ਸੁਖਬੀਰ ਬਾਦਲ ਆਖਰ ਬਾਗੀਆਂ ਤੇ ਭੜਕਿਆ। ਸੁਖਬੀਰ ਬਾਦਲ ਨੇ ਕੱਲ੍ਹ ਕਿਹਾ ਹੈ, ਅੱਜ ਵੀ ਕਿਹਾ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚੋਂ ਬਾਗੀ ਬਾਹਰ ਹੋਏ ਹੈ, ਭੱਜੇ ਹੈ, ਜਦੋਂ ਪਾਰਟੀ ਛੱਡ ਕੇ, ਕਹਿੰਦਾ ਅਸੀਂ ਉਦੋਂ ਅਨੁਸ਼ਾਸਨੀ ਕਾਰਵਾਈ ਕੀਤੀ ਹੈ, ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ। ਕਾਰਨ ਇਹ ਹੈ, ਉਹ ਖੁਦ ਮੰਨਿਆ ਕਿ ਮਤਲਬ ਇਹਨਾਂ ਦੀ ਜਿਹੜੀ ਭਾਂਡੇ ਛੋਟੇ ਸੀ, ਸਮਾਨ ਵੱਧ ਪੈ ਗਿਆ, ਇਹਨਾਂ ਦੀ ਔਕਾਤ ਘੱਟ ਸੀ ਤੇ ਅਸੀਂ ਵੱਡੀਆਂ ਵੱਡੀਆਂ ਵਜ਼ੀਰੀਆਂ ਦੇਤੀਆਂ। ਇਹ ਮੰਨਿਆ ਹੈ। ਵੱਡੀਆਂ ਵਜ਼ੀਰੀਆਂ ਦੇਤੀਆਂ, ਸਾਰਾ ਕੁਝ ਖਾ ਪੀ ਕੇ ਤੇ ਉਦੋਂ ਬਾਅਦ ਚੈਨ ਨਾਲ ਬੈਠਣਾ ਮੁਸ਼ਕਲ ਹੋ ਜਾਂਦਾ ਹੈ। ਅਕਾਲੀ ਦਲ ਤੇ ਉਹ ਕਹਿੰਦਾ ਮਾੜਾ ਸੰਕਟ ਚੱਲ ਰਿਹਾ ਹੈ। ਇਹ ਉਤਰਾਅ ਚੜ੍ਹਾਅ ਅਕਸਰ ਆਉਂਦਾ ਹੀ ਰਹਿੰਦਾ ਹੈ, ਕਿਉਂਕਿ ਹਲੇ ਸੁਖਬੀਰ ਬਾਦਲ ਤਾਂ ਘਬਰਾ ਜਾਂਦਾ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ ਨਾ, ਉਹ ਜਮਾਂ ਨਹੀਂ ਘਬਰਾਉਂਦਾ ਸੀ। ਉਹ ਇਹ ਗੱਲ ਕਹਿੰਦੇ ਹੁੰਦੇ ਸੀ ਬਾਦਲ ਸਾਹਿਬ ਵੱਡੇ ਵੀ ਸੰਕਟ ਆਉਣਾ ਚਾਹੀਦਾ ਵੀ ਹੈ। ਪਾਰਟੀ ਦੇ ਵਿੱਚੋਂ ਕਈ ਵਾਰੀ ਚਲੇ ਜਾਂਦੇ ਸੀ, ਕਈ ਵਾਰੀ ਲੀਡਰ ਆ ਜਾਂਦੇ ਸੀ, ਚਲੇ ਜਾਂਦੇ ਸੀ, ਇਸ ਤਰ੍ਹਾਂ ਉਤਰਾਅ ਚੜ੍ਹਾਅ ਜਿਹੜਾ ਹੁੰਦਾ ਸੀ। ਹੁਣ ਜਿਹੜਾ ਸੁਖਬੀਰ ਬਾਦਲ ਕਹਿੰਦਾ ਵੀ ਭਾਈ ਇਹ ਤਾਂ ਚੇਅਰਮੈਨੀਆਂ, ਪ੍ਰਧਾਨਗੀਆਂ ਦੇ ਛੋਟੀਆਂ ਛੋਟੀਆਂ ਗੱਲਾਂ ਦੇ ਭੁੱਖੇ ਆ। ਹੁਣ ਦੂਸਰੀ ਪਾਰਟੀ ਨੇ ਕਹਿੰਦਾ ਚਾਟ ਲਾਤੀ ਹੋਣੀ ਹੈ। ਮਤਲਬ ਚਾਟ ਕੀ, ਉਹ ਸਿੱਧਾ ਤਾਂ ਨਾਮ ਲੈਂਦਾ ਨਹੀਂ, ਬੀਜੇਪੀ ਨੂੰ ਕਹਿ ਰਿਹਾ ਕਿ ਬੀਜੇਪੀ ਨੇ ਚਾਟ ਤੇ ਲਾ ਲਏ। ਕਹਿੰਦਾ ਵਧੀਆ ਹੋ ਗਿਆ, ਇੱਥੋਂ ਚਲੇ ਗਏ ਸਾਡੀ ਪਾਰਟੀ ਦੇ ਵਿੱਚੋਂ। ਸ਼ਰਮੌਰ ਪਾਰਟੀ ਸੀ, ਇਹ ਬੰਦਿਆਂ ਨੇ ਬਦਨਾਮ ਕੀਤੀ ਹੋਈ ਹੈ, ਸਾਡੀ ਬਹੁਤ ਵੱਡੀ ਬਦਨਾਮੀ ਕਰਵਾਤੀ। ਅੰਦਰੂਨੀ ਗੱਲਾਂ ਤੋਂ ਇਹ ਵੀ ਸਾਹਮਣੇ ਸੂਤਰਾਂ ਤੋਂ ਆਇਆ ਕਿ ਸਭ ਤੋਂ ਵੱਧ ਬਦਨਾਮੀ ਬੀਬੀ ਜਗੀਰ ਕੌਰ ਨੇ ਕਰਾਈ ਹੈ। ਇਹ ਗੱਲ ਨੂੰ ਬਾਦਲ ਸਾਹਿਬ ਵੀ ਮੰਨਦੇ ਆ ਵੀ ਉਸ ਟਾਈਮ ਤੇ ਇਹ ਕੱਢ ਕੇ ਬਾਹਰ ਮਾਰਨੀ ਸੀ ਪਾਰਟੀ 'ਚ, ਕਿੱਥੇ ਕਹਿੰਦਾ ਵੀ ਸਾਡੇ ਬਜ਼ੁਰਗਾਂ ਨੇ ਇਹ ਛੁਡਵਾਈ, ਸਜ਼ਾ ਮਾਫ ਕਰਾਈ, ਕੁਛ ਜੁਡੀਸ਼ਰੀ ਦੇ ਵਿੱਚੋਂ ਇਹਦਾ ਖਹਿੜਾ ਛੁਡਾਇਆ ਤੇ ਨਾਲੇ ਦਾਗ ਕਹਿੰਦਾ ਸਾਡੇ ਤੇ ਲੱਗਿਆ। ਇਹ ਗੱਲ ਮੰਨਣਯੋਗ ਹੈ, ਇਹ ਗੱਲ ਸੁਖਬੀਰ ਬਾਦਲ ਦੀ ਮੰਨਣਯੋਗ ਹੈ। ਸੋ ਇਸ ਕਰਕੇ ਕਹਿੰਦਾ ਉਹਦਾ ਖਮਿਆਜਾ ਸਾਨੂੰ ਭੁਗਤਣਾ ਪੈਂਦਾ। ਹੁਣ ਜੇ ਘਰ ਦਾ ਮੁਖੀ ਹੈ ਇੱਕ, ਜੇ ਉਹਦੇ ਕੋਲ ਕਬੀਲਦਾਰੀ ਹੈ, ਜੇ ਉਹਨੇ 50,000 ਰੁਪਈਆ ਜਾਂ ਲੱਖ ਰੁਪਈਆ ਸਾਲ ਦਾ ਮੁਨਾਫਾ ਦਿਖਾਤਾ ਤਾਂ ਉਹਦੇ ਵਰਗਾ ਬੰਦਾ ਚੰਗਾ ਕੋਈ ਨਹੀਂ, ਜੇ ਉਹਨੇ ਘਾਟਾ ਦਿਖਾਤਾ ਤਾਂ ਉਹਦੇ ਵਰਗਾ ਬੰਦਾ ਮਾੜਾ ਕੋਈ ਨਹੀਂ। ਉਹ ਕਹਿੰਦਾ ਜੀ ਮੈਂ ਇਸ ਪਾਰਟੀ ਦਾ ਸਰਪ੍ਰਸਤ ਹਾਂ, ਪ੍ਰਧਾਨ ਹੈਗਾ, ਇਸ ਕਰਕੇ ਜਿਹੜਾ ਸਾਰਾ ਮੇਰੇ ਤੇ ਗਾਜ ਛੱਡ ਦਿੰਦੇ ਆ।
ਉਹ ਤਾਂ ਧੀਰਜ ਨਾਲ ਗੱਲ ਕਰਦਾ, ਉਹਦੇ ਉਦੋਂ ਵੱਧ ਤੇਜ਼ ਵਿਰਸਾ ਸਿੰਘ ਵਲਟੋਹਾ। ਗੱਲ ਸੁਣੀ, ਸੁਣਨ ਤੋਂ ਬਾਅਦ ਇੱਕ ਮਿੰਟ ਨਹੀਂ ਰੱਖਦਾ, ਨਾਲ ਦੀ ਨਾਲ ਮੀਡੀਆ 'ਚ ਬਾਹਰ। ਹੁਣ ਜਿਹੜੇ ਬਾਗੀਆਂ ਨੇ ਸੁਰਾਂ ਮਿਲਾਈਆਂ, ਬਾਗੀਆਂ ਨੂੰ ਪਹਿਲਾਂ ਤਾਂ ਇਹ ਸੀ ਵੀ ਸਰਕਾਰ ਪਤਾ ਨਹੀਂ ਕੇਂਦਰ 'ਚ ਬਣੂ ਜਾਂ ਨਾ ਬਣੂ, ਇਸ ਕਰਕੇ ਦੁਚਿੱਤੀ 'ਚ ਰਹੇ। ਹੁਣ ਜਦੋਂ ਨਿਰੋਲ ਸਰਕਾਰ ਬਣ ਗਈ, ਪਤਾ ਵੀ ਅਕਾਲੀ ਦਲ ਦਾ ਭਵਿੱਖ ਆ ਜਿਹੜਾ ਖਤਰੇ ਦੇ ਵਿੱਚ ਹੈ, ਤਾਂ ਫਿਰ ਹੁਣ ਉਧਰ ਨੂੰ ਕਹਿੰਦਾ ਮੁੱਖ ਮੋੜ ਲਿਆ। ਇਹ ਕਹਿੰਦਾ ਕੋਈ ਟਕਸਾਲੀ ਨਹੀਂ ਹੈਗੇ, ਜਿਵੇਂ ਗੱਲਾਂ ਕਰਦੇ ਆ ਵੀ ਟਕਸਾਲੀ ਅਸੀਂ ਤਾਂ ਜੀ 70 ਸਾਲ ਤੋਂ ਸਾਡੇ ਬਜ਼ੁਰਗ ਜੁੜੇ ਹੋਏ ਆ, ਤਾਂ ਸਾਨੂੰ ਅੱਖੋਂ ਪਰੋਖੇ ਕੀਤਾ ਗਿਆ। ਉਹ ਸੁਖਬੀਰ ਬਾਦਲ ਜੀ ਕਹਿੰਦੇ ਵੀ ਇਹ ਕੋਈ ਟਕਸਾਲੀ ਨਹੀਂ, ਇਹ ਸਿਰਫ ਮਤਲਬੀ ਬੰਦੇ ਨੇ, ਲੰਬੀ ਰੇਸ ਦੇ ਘੋੜੇ ਨਹੀਂ ਇਹ ਲੋਕ। ਇਹ ਲੋਕ ਕਹਿੰਦਾ ਲੰਬੀ ਰੇਸ ਦੇ ਘੋੜੇ ਨਹੀਂ, ਇਹ ਸਿਰਫ ਕੁਰਸੀ ਚਾਹੀਦੀ ਹੈ, ਚੇਅਰਮੈਨੀਆਂ, ਜ਼ਿਲ੍ਹਾ ਪ੍ਰਧਾਨ, ਪੰਜਾਬ ਦਾ ਮੈਂਬਰ ਜਾਂ ABC ਕੁਛ ਵੀ ਮਿਲ ਜੇ ਤਾਂ ਉਧਰ ਨੂੰ ਜਾਂਦੇ ਨੇ। ਸਭ ਤੋਂ ਕਹਿੰਦਾ ਗੱਲ ਇਹ ਹੈ ਵੀ ਮਾੜੇ ਟਾਈਮ ਦੇ ਵਿੱਚ ਜਿਹੜਾ ਪਾਰਟੀ ਦੇ ਨਾਲ ਖੜਦਾ ਉਹਦਾ ਮੁੱਲ ਪੈਂਦਾ। ਕਹਿੰਦਾ ਮੇਰੇ ਫਾਦਰ ਸਾਹਿਬ ਨੇ ਤਾਂ ਜਿਹੜਾ ਪਾਰਟੀ ਦੇ ਨਾਲ ਨਹੀਂ ਖੜਿਆ ਉਹਨਾਂ ਦਾ ਵੀ ਮੁੱਲ ਪਾਇਆ। ਸੋ ਇਸ ਕਰਕੇ ਕੱਲ ਜਿਹੜੀ ਹੈਗੀ ਆ ਉਹ ਪੂਰੀ ਸੁਖਬੀਰ ਬਾਦਲ ਨੇ ਗਰਮਾਇਸ਼ ਕੱਢੀ ਹੈ। ਲੋਕ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇਹ ਜਿਹੜਾ ਬਾਗੀ ਹੋਏ ਆ ਇੱਕ ਦੂਜੇ ਦਾ ਭੇਤ ਰਹਿੰਦਾ, ਫਿਰ ਫਿਰ ਇਕੱਠੇ ਹੋ ਜਾਂਦੇ। ਉਹ ਹੋਏ ਸੀ, ਉਹ ਢੀਂਡਸੇ ਰੁੱਸ ਗਏ ਸੀ, ਫਿਰ ਫਿਰ ਰਲ ਗਏ ਸੀ ਬਾਦਲ ਕਹਿਣਾ, ਹੁਣ ਫੇਰ ਪਾਸੇ ਹੋ ਗਏ। ਇਸ ਕਰਕੇ ਲੋਕਾਂ ਨੂੰ ਜਿਹੜੀਆਂ ਕਿਆਸ ਰਾਈਆਂ ਜਾਂ ਲੋਕਾਂ ਨੂੰ ਗੱਲ ਜੱਚ ਗਈ, ਉਹ ਗੱਲ ਨੂੰ ਉਹ ਸਵੀਕਾਰ ਕਰਦੇ ਨੇ। ਹੁਣ ਬਾਦਲ ਸਾਹਿਬ ਜਿਹੜਾ ਵੱਡੇ ਬਾਦਲ ਸੀ, ਉਹ ਵੱਡੇ ਬਾਦਲ ਜਾ ਕੇ ਮਨਾਉਂਦੇ ਰਹੇ ਆ। ਉਹ ਮਨ ਮਨਾਉਣ ਕਰਕੇ ਇਹ ਅਕਾਲੀ ਦਲ ਦਾ ਭੱਠਾ ਬੈਠਿਆ। ਕਿਉਂ? ਜੇ ਰੁੱਸ ਗਏ, ਟਿੰਡਰ ਗਏ ਤਾਂ ਤੜਕੇ ਉਹ ਘਰੇ ਜਾਂਦਾ, ਘਰੇ ਜਾਣ ਤੋਂ ਬਾਅਦ ਉਹਨੂੰ ਮਿਲਾਉਂਦਾ, ਫਿਰ ਚਾਹ ਪਾਣੀ ਪੀ ਕੇ ਫਿਰ ਉਹਨੂੰ ਨਾਲ ਜਿਹੜਾ ਹੈਗਾ ਰੈਲੀਆਂ 'ਚ ਸ਼ਾਮਲ ਕਰਦਾ। ਤਾਂ ਜਿਹੜਾ ਸੁਖਬੀਰ ਬਾਦਲ ਆ, ਸੁਖਬੀਰ ਬਾਦਲ ਕਹਿੰਦਾ ਵੀ ਆਪਾਂ ਨਹੀਂ ਕਿਸੇ ਦੇ ਮਗਰ ਜਾਣਾ, ਜੇ ਜਾਂਦਾ ਕੋਈ ਜਾਵੇ, ਰਹਿਣਾ ਕੋਈ ਰਹੇ। ਸੋ ਕੱਲ ਜਿਹੜਾ ਸੁਖਬੀਰ ਬਾਦਲ ਆ ਪੂਰਾ ਬਾਗੀਆਂ ਦੇ ਮਗਰ ਪਿਆ, ਕਹਿੰਦਾ ਇਹ ਮਤਲਬੀ ਲੋਕ ਹੈ, ਪੈਸੇ ਤੱਕ ਸੀਮਤ ਸੀ, ਕੁਰਸੀਆਂ ਤੱਕ ਸੀਮਤ ਹੈ, ਇਹਨਾਂ ਨੇ ਕੇਵਲ ਤੇ ਕੇਵਲ ਪੈਸਾ ਕਮਾਉਣਾ ਹੈ। ਉਤਲੇ ਮਨੋਂ ਗੱਲ ਗੁਰੂ ਦੀ ਕਰਦੇ ਆ, ਉਤਲੇ ਮਨੋਂ ਅਕਾਲ ਪੁਰਖ ਦਾ ਨਾਂ ਲੈਂਦੇ ਆ, ਉਤਲੇ ਮਨੋਂ ਕਹਿੰਦਾ ਇਹ ਪਾਰਟੀ ਨੂੰ ਕਹਿ ਰਹੇ ਆ। ਅੰਦਰੂਨੀ ਤਾਂ ਇਹਨਾਂ ਦਾ ਇਹ ਹੈ ਵੀ ਆਪਾਂ ਨੂੰ ਪੈਸਾ ਕਿੱਧਰੋਂ ਬਣ ਰਿਹਾ ਜ਼ਿਆਦੇ। ਹੁਣ ਕੋਈ ਰਾਜ ਸਭਾ ਦੇ ਮੈਂਬਰ ਬਣਨ ਨੂੰ ਤਿਆਰ ਹੈ, ਕੋਈ ਉਸ ਬਣਨ ਨੂੰ, ਕੋਈ ਚੇਅਰਮੈਨ ਯੋਜਨਾ ਬੋਰਡ ਦਾ, ਕੋਈ ਹੋਰ ਇੱਧਰਲੇ ਉੱਧਰਲੇ ਦੀਆਂ ਗੱਲਾਂ ਕਰਦੇ ਨੇ ਕਿ 5 ਸਾਲ ਵੀ ਬੀਜੇਪੀ ਦੇ ਵਿੱਚ ਰਹਾਂਗੇ। ਹੁਣ ਬੀਜੇਪੀ ਦੇ ਕੋਲੇ ਆਪਦੇ ਵਰਕਰ ਹੈ, ਉਹਨਾਂ ਤੋਂ ਨਹੀਂ ਪੂਰੀਆਂ ਹੁੰਦੀਆਂ ਆਪਦੀਆਂ ਸੀਟਾਂ, ਅਗਲਾ ਕਿਉਂ ਆਪਦੇ ਘਰੇ ਕਲੇਸ਼ ਪਾਊਗਾ? ਸੋ ਇਸ ਕਰਕੇ ਜਿਹੜਾ ਹੈਗਾ ਬਾਗੀ ਧਿਰਾਂ ਹੈਗਾ ਜਿਹੜੀਆਂ ਉਹ ਜ਼ੀਰੋ ਹੋ ਗਈਆਂ। ਖੁਲਾਸਾ ਹੋ ਗਿਆ ਕਿ ਇਹ ਕੁਰਸੀਆਂ ਦੇ ਭੁੱਖੇ ਨੇ।
ਬਾਗੀ ਆ ਜਿਹੜੇ ਸਿਰਫ ਕੁਰਸੀਆਂ ਦੇ ਭੁੱਖੇ, ਖੁਲਾਸਾ ਕਰਤਾ। ਉਹ ਕਹਿੰਦਾ ਅੱਜ ਤੋਂ ਬਾਅਦ ਇਹਨਾਂ ਨੂੰ ਕੋਈ ਮੈਂਬਰ ਪੰਚਾਇਤ ਨਹੀਂ ਬਣਾਉਂਦਾ। ਜੇ ਕੋਈ ਸਾਡੇ ਤੇ ਮਾੜਾ ਟਾਈਮ ਚੱਲ ਰਿਹਾ ਸੀ, ਨਜਿੱਠਾਂਗੇ। ਪਾਰਟੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ। 78 ਦੇ ਵਿੱਚ ਵੀ ਆਇਆ ਸੀ, 82 ਚ ਵੀ ਆਇਆ, 87 ਦੇ ਵਿੱਚ ਵੀ ਆਇਆ, ਫਿਰ ਇਹ 92 ਦੇ ਵਿੱਚ ਵੀ ਆਇਆ, ਫਿਰ 97 ਚ ਗੌਰਮੈਂਟ ਬਣੀ, ਫਿਰ 2001-2 ਦੇ ਵਿੱਚ ਫਿਰ ਉਤਰਾਅ ਚੜ੍ਹਾਅ ਆਇਆ, ਫਿਰ 12 ਚ ਗੌਰਮੈਂਟ ਬਣ ਗਈ, 17 ਦੇ ਵਿੱਚ ਬਣ ਗਈ, ਕਿਉਂਕਿ ਉਹ ਹੰਢੇ ਹੋਏ ਆ। ਉਹ ਕਹਿੰਦਾ ਬਲਦ ਦੇ ਜਦੋਂ ਕੰਨਾ ਪੈ ਜੇ ਨਾ ਜੀ, ਕੰਨਾ, ਉਹ ਜਿਹੜੀ ਰੇਹੜੀ ਖਿੱਚ ਕੇ ਲਿਆਉਂਦਾ, ਤਾਂ ਫਿਰ ਉਹ ਸਮਝ ਜਾਂਦਾ ਵੀ ਇਹਦਾ ਕੰਨਾ ਪੈ ਗਿਆ। ਉਹ ਕਹਿੰਦੇ ਸਾਡੇ ਕੰਨਾ ਪਿਆ ਹੋਇਆ, ਇਹ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਆ। ਪਰ ਕਹਿੰਦਾ ਜਿਹੜੇ ਬਾਗੀ ਆ, ਬਾਗੀਆਂ ਨੂੰ ਹੁਣ ਪਾਰ ਦਾ ਰਸਤਾ ਦਿਖਾਇਆ, ਪਾਰਟੀ ਇਹਨਾਂ ਨੂੰ ਕਦੇ ਮੂੰਹ ਨਹੀਂ ਲਾਊਗੀ। ਤੇ ਉਹਨੇ ਪੰਜਾਬ ਵਾਸੀਆਂ ਨੂੰ ਵੀ ਕਿਹਾ ਵੀ ਜਿਹੜੇ ਅਕਾਲੀ ਦਲ ਦੇ ਨਹੀਂ ਹੋਏ, ਮੇਰੇ ਬਜ਼ੁਰਗ ਦੇ ਨਹੀਂ ਹੋਏ, ਜਿਹਦੇ ਨਾਂ ਤੇ ਇਹਨਾਂ ਨੇ ਪੈਸੇ ਇਕੱਠੇ ਕਰੇ ਆ, ਤਾਂ ਉਹ ਅੱਜ ਕਿਸੇ ਦੇ ਵੀ ਨਹੀਂ। ਤੇ ਲੋਕਾਂ ਨੂੰ ਉਹਨੇ ਕਿਹਾ ਵੀ ਇਹਨਾਂ ਨੂੰ ਮੂੰਹ ਨਾ ਲਾਇਓ। ਤੇ ਵੈਸੇ ਹੀ ਜਿਹੜੇ ਹੈਗੇ ਆ ਲੋਕ ਅਕਾਲੀ ਦਲ ਨੂੰ ਵੀ ਮੂੰਹ ਨਹੀਂ ਲਾਉਂਦੇ ਤੇ ਬਾਦਲ ਨੂੰ ਵੀ ਨਹੀਂ ਮੂੰਹ ਲਾਉਂਦੇ, ਬਾਦਲ ਹੁਣ ਉਹਨਾਂ ਨੂੰ ਕਹੀ ਜਾਂਦਾ। ਸੋ ਇਹ ਜਿਹੜੀ ਅਪਡੇਟ ਸੀਗੀ, ਬਾਦਲ ਖੁੱਲ੍ਹ ਕੇ ਬੋਲਿਆ, ਇਹ ਤੁਹਾਡੇ ਸਾਹਮਣੇ ਜ਼ਾਹਰ ਕਰਤੀ ਵੀਡੀਓ। ਇਸ ਮਾਧਿਅਮ ਰਾਹੀਂ ਦੱਸਿਆ ਜਾਂਦਾ ਕਿ ਭਾਈ ਬਾਦਲ ਕਿਆਂ ਨੂੰ ਵੀ ਨਾ ਤੁਸੀਂ ਮੂੰਹ ਲਾਇਓ, ਇਹ ਸਾਰੇ ਇੱਕੋ ਚੱਕੀ ਵੱਟੀ ਦੇ ਥਾਲੀ ਦੇ ਚੱਟੇ ਵੱਟੇ ਨੇ। ਤੇ ਸੋ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।